ਹਾਏ, ਪਤਾ ਨਹੀਂ, ਮੈਨੂੰ ਕੁਛ ਨਹੀਂ ਪਤਾ, ਮੈਨੂੰ ਮੇਰਾ ਬੱਚਾ ਚਾਹੀਦਾ। ਮੇਰੇ ਬੱਚੇ ਦੀ ਆਕਸੀਜਨ ਨਾ ਲਾਹੁਣ, ਮੇਰੇ ਬੱਚੇ ਦੀ ਆਕਸੀਜਨ ਲੱਗੀ ਰਹੇ, ਮੇਰੇ ਬੱਚੇ ਦੀ ਆਕਸੀਜਨ ਲੱਗੀ ਰਹੇ। ਇਹ ਗੰਦੀਆਂ ਸਰਕਾਰਾਂ, ਓਏ ਆਪਣੇ ਬੱਚੇ ਘੱਲੋ, ਓਏ ਬਾਰਡਰਾਂ ਤੇ ਘੱਲੋ, ਓਏ ਬਾਹਰ ਘੱਲੋ ਬੱਚੇ ਆਪਣੇ, ਓ ਤੁਹਾਨੂੰ ਪਤਾ ਲੱਗੇ। ਸਾਡੇ ਬੱਚਿਆਂ ਤੇ ਸਿਆਸਤਾਂ ਕਰਦੇ। ਹਾਏ ਵਾਹਿਗੁਰੂ, ਵਾਹਿਗੁਰੂ। ਓ ਬੱਚੇ ਸਾਂਭ ਲੋ, ਓਏ ਸਰਕਾਰੋ, ਬੱਚੇ ਸਾਂਭ ਲੋ।
ਗੁਰਦਾਸਪੁਰ ਦੇ ਕਸਬਾ ਕਲਾਨੌਰ ਅਧੀਨ ਸਰਹੱਦੀ ਪਿੰਡ ਅਗਵਾਨ ਦੇ ਮਾਪਿਓ ਦਾ ਇਕੱਲਾ ਪੁੱਤਰ ਬਲਪ੍ਰੀਤ ਸਿੰਘ, ਜਿਹੜਾ ਕੈਨੇਡਾ ਵਿੱਚ ਪੜ੍ਹਾਈ ਕਰਨ ਲਈ ਗਿਆ ਸੀ, ਉਸ ਦੀ ਮੌਤ ਦੀ ਖਬਰ ਆਉਣ ਨਾਲ ਮਾਪਿਓ ਤੇ ਦੁੱਖਾਂ ਦਾ ਪਹਾੜ ਡਿੱਗ ਗਿਆ। ਬਲਪ੍ਰੀਤ ਦੀ ਅਚਾਨਕ ਹੋਈ ਮੌਤ ਕਾਰਨ ਇਲਾਕੇ ਵਿੱਚ ਸੋਗ ਦੀ ਲਹਿਰ ਹੈ। ਬਲਪ੍ਰੀਤ ਦੀ ਮਾਂ ਦੇ ਵੈਣ ਸੀਨਾ ਚੀਰਦੇ ਨੇ ਕਿ ਉਸ ਦਾ ਪੁੱਤਰ ਤਾਂ ਉਗਦਾ ਸੂਰਜ ਸੀ ਹਾਲੇ। ਬਲਪ੍ਰੀਤ ਸਿੰਘ 10 ਮਹੀਨੇ ਪਹਿਲਾਂ ਕੈਨੇਡਾ ਦੇ ਐਡਮਿੰਟਨ ਵਿਖੇ ਲੱਖਾਂ ਰੁਪਏ ਖਰਚ ਕਰਕੇ ਆਪਣਾ ਸੁਨਹਿਰੀ ਭਵਿੱਖ ਬਣਾਉਣ ਲਈ ਪੜ੍ਹਾਈ ਕਰਨ ਗਿਆ ਸੀ। ਉਸ ਦੇ ਪਰਿਵਾਰ ਨੇ ਦੱਸਿਆ ਕਿ ਐਤਵਾਰ ਬਲਪ੍ਰੀਤ ਦੇ ਦੋਸਤ ਮਹਿਕਪ੍ਰੀਤ ਦਾ ਫੋਨ ਆਇਆ ਕਿ ਬਲਪ੍ਰੀਤ ਜਦੋਂ ਆਪਣੇ ਸਾਥੀਆਂ ਨਾਲ ਫਿਲਮ ਵੇਖਣ ਗਿਆ ਤਾਂ ਅਚਾਨਕ ਉਸ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਬਲਪ੍ਰੀਤ ਦੀ ਮਾਂ ਦਾ ਕਿ ਸਰਕਾਰ ਆਖਰੀ ਵਾਰ ਉਹਨਾਂ ਦੇ ਪੁੱਤਰ ਦਾ ਉਹਨਾਂ ਨੂੰ ਚਿਹਰਾ ਵਿਖਾ ਦੇ। ਨੌਜਵਾਨ ਆਪਣੇ ਮਾਪੇ ਨੂੰ ਛੱਡ ਕੇ ਇੰਨੀ ਦੂਰ ਜਾਂਦੇ ਨੇ ਸਿਰਫ ਚੰਗੇ ਭਵਿੱਖ ਲਈ। ਜੇਕਰ ਸਰਕਾਰਾਂ ਇੱਥੇ ਹੀ ਰੁਜ਼ਗਾਰ ਦੇ ਮੌਕੇ ਪੈਦਾ ਕਰ ਦੇਣ ਤਾਂ ਹੋਣਹਾਰ ਬੱਚੇ ਕਦੇ ਵੀ ਵਿਦੇਸ਼ਾਂ 'ਚ ਧੱਕੇ ਨਾ ਖਾਣ। ਗੁਰਦਾਸਪੁਰ ਤੋਂ ਪੱਤਰਕਾਰ ਜਤਿੰਦਰ ਕੁੰਡਲ ਦੀ ਰਿਪੋਰਟ।